ਤੇ ਮੇਰਾ ਨਾਮ ਬਾਘ, ਤੇ ਬਾਘ ਵੀ ਸ਼ੇਰ ਨੂੰ ਕਹਿੰਦੇ ਆ, ਤੇ ਉੱਤੋਂ ਮੈਂ ਗੁਰੂ ਦਾ ਸਿੰਘ, ਇਹ ਡਬਲ ਸ਼ੇਰ ਹੋ ਗਿਆ। ਲੈ ਭੇਜ, ਕਿੰਨੇ ਸ਼ੇਰ ਭੇਜਦਾ ਐਂ, ਤੈਨੂੰ ਮੈਂ ਲੜ ਕੇ ਵਿਖਾਉਣਾ, ਕਿਉਂਕਿ ਯਾਦ ਰੱਖ, ਅਸੀਂ ਇਹਨਾਂ ਸ਼ੇਰਾਂ ਦੇ ਜਬਾੜੇ ਪਾੜਨੇ ਸਿੱਖੇ ਆਂ। ਬਾਘ ਸਿੰਘ ਨੇ ਜੋ ਅਹਿਮਦ ਸ਼ਾਹ ਅਬਦਾਲੀ ਨੂੰ ਜਵਾਬ ਦਿੱਤਾ ਹੈ, ਉਹ ਦ੍ਰਿਸ਼ ਆਪ ਜੀ ਦੇ ਸਾਹਮਣੇ। ਢਾਡੀ ਕਿਸਮਤ ਸਿੰਘ ਪਿੰਡ ਬੀਹਲਾ ਨੇੜੇ ਬਰਨਾਲਾ, ਸਾਰੰਗੀ ਵਾਦਕ ਜਸਵਿੰਦਰ ਸਿੰਘ ਪਿੰਡ ਮੱਲਾ ਨੇੜੇ ਜਗਰਾਉਂ, ਢਾਡੀ ਅਰਮਾਨ ਸਿੰਘ ਪਿੰਡ ਭਾਈ ਰੂਪਾ ਜ਼ਿਲ੍ਹਾ ਬਠਿੰਡਾ, ਦਾਸ ਜਸਵਿੰਦਰ ਸਿੰਘ ਬਾਗੀ ਪਿੰਡ ਨੂਰਪੁਰ ਹਕੀਮਾਂ ਨੇੜੇ ਧਰਮਕੋਟ ਜ਼ਿਲ੍ਹਾ ਮੋਗਾ ਦਾ ਢਾਡੀ ਜੱਥਾ ਹੈ।
ਨਾਮ ਮੇਰਾ ਬਾਘ ਅਤੇ ਉੱਤੋਂ ਸਿੰਘ ਹਾਂ, ਨਾਮ ਮੇਰਾ ਬਾਘ ਅਤੇ ਉੱਤੋਂ ਸਿੰਘ ਹਾਂ, ਵੱਡੇ ਵੱਡਿਆਂ ਦੇ ਕੱਢ ਦਿੰਦਾ ਵਿੰਗ ਹਾਂ, ਵੱਡੇ ਵੱਡਿਆਂ ਦੇ ਕੱਢ ਦਿੰਦਾ ਵਿੰਗ ਹਾਂ।
ਗਿਣਤੀ ਨਹੀਂ ਸਾਨੂੰ ਕਿੰਨੇ ਦਿੱਤੇ ਝਾੜਨੇ, ਕਿੰਨੇ ਦਿੱਤੇ ਝਾੜਨੇ, ਸਿੱਖੇ ਅਸੀਂ ਸ਼ੇਰਾਂ ਦੇ ਜਬਾੜੇ ਪਾੜਨੇ, ਸਿੱਖੇ ਅਸੀਂ ਸ਼ੇਰਾਂ ਦੇ ਜਬਾੜੇ ਪਾੜਨੇ।
ਹੋ ਜਿੰਨੇ ਮੇਰਾ ਜੰਗਲੀ ਖੰਖਾਰੂ ਸ਼ੇਰ ਸੀ, ਜਿੰਨੇ ਮੇਰਾ ਜੰਗਲੀ ਖੰਖਾਰੂ ਸ਼ੇਰ ਸੀ, ਮਿੰਟਾਂ ਤੇ ਸਕਿੰਟਾਂ ਵਿੱਚ ਕੀਤੇ ਢੇਰ ਸੀ, ਮਿੰਟਾਂ ਤੇ ਸਕਿੰਟਾਂ ਵਿੱਚ ਕੀਤੇ ਢੇਰ ਸੀ।
ਆਉਂਦੇ ਨੇ ਬਥੇਰੇ ਸਾਨੂੰ ਗੱਡੀ ਚਾੜ੍ਹਨੇ, ਆਉਂਦੇ ਨੇ ਬਥੇਰੇ ਸਾਨੂੰ ਗੱਡੀ ਚਾੜ੍ਹਨੇ, ਸਿੱਖੇ ਅਸੀਂ ਸ਼ੇਰਾਂ ਦੇ ਜਬਾੜੇ ਪਾੜਨੇ, ਸਿੱਖੇ ਅਸੀਂ ਸ਼ੇਰਾਂ ਦੇ ਜਬਾੜੇ ਪਾੜਨੇ।